ਹਾਂਜੀ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੇਖ ਸਕਦੇ ਆ ਕੈਨੇਡਾ ਦੇ ਨਜ਼ਾਰੇ ਤੁਹਾਨੂੰ ਦਿਖਾਉਣੇ ਆ। ਆ ਜਾਓ, ਸ਼ੇਅਰ ਕਰੀ ਚਲਿਓ। ਤੇ ਰੱਬ ਨੂੰ ਅੱਜ ਥੋੜਾ ਜਿਹਾ ਭੁਲੇਖਾ ਪੈ ਗਿਆ ਤੇ ਇੰਨੀ ਇੰਨੀ ਸਨੋ ਨਿਊ ਫਾਊਂਡਲੈਂਡ ਦਾ, ਜਿਹਦਾ ਮੈਂ ਦੱਸਦਾ ਹੁੰਨਾ, ਉੱਥੇ ਕਿਉਂ ਚਾਹੀਦੇ ਕਾਮੇ, ਦੱਸਾਂਗੇ। ਸਾਰੇ ਪਾਸੇ ਸ਼ੇਅਰ ਕਰਿਓ ਬਾਈ ਜੀ। ਇਹ ਸਨੋ ਸਾਲੀ ਸੋਹਣੀ ਦੇਖਣ ਨੂੰ ਹੀ ਆ, ਵੈਸੇ ਤਾਂ ਦੇਖ ਸਕਦੇ ਆ ਸਾਰਾ ਕੰਮਕਾਰ ਲੋਕਾਂ ਦਾ ਰੁਕ ਜਾਂਦਾ ਆ। ਸ਼ੇਅਰ ਕਰਿਓ ਸਾਰੇ ਪਾਸੇ, ਕਿੱਥੋਂ ਕਿੱਥੋਂ ਦੇਖਦੇ ਆ। ਜਿਹੜਾ ਕਰੂ ਸ਼ੇਅਰ ਉੱਤੇ ਹੋਊ ਮਿਹਰ, ਸ਼ੇਅਰ ਦਾ ਨਤੀਜਾ ਲੱਗ ਜਾਣਾ ਕੈਨੇਡਾ ਦਾ ਵੀਜ਼ਾ ਤੇ ਆ ਗਿਆ ਭੇਡਾਂ ਦਾ ਜੀਜਾ, ਭੇਡਾਂ ਦੀ। ਦੇਖ ਸਕਦੇ ਆ, ਕਿਆ ਬਾਤਾਂ। ਸ਼ੇਅਰ ਕਰ ਦਿਓ ਵੀਰ ਮੇਰਿਓ, ਸਾਰਾ ਤੁਹਾਨੂੰ ਦਿਖਾਉਣਾ। ਸੋ ਜਿੱਥੇ ਨਿਊ ਫਾਊਂਡਲੈਂਡ 'ਚ ਕਾਮੇ ਚਾਹੀਦੇ ਆ, ਸੋ ਉਹ ਤੁਹਾਨੂੰ ਦੱਸਦਾ ਉੱਥੇ ਕਾਹਤੇ ਕਾਮੇ ਹੈ ਨਹੀਂ। ਆਹ ਚੱਕਰ ਆ, ਇਹ ਮੈਂ ਸਰੀ 'ਚ ਘੁੰਮਦਾ, ਸਰੀ 'ਚ ਨਹੀਂ ਇੰਨੀ ਸਨੋ ਪੈਂਦੀ, ਕਿਤੇ ਸਾਲ 'ਚ ਇੱਕ ਅੱਧੀ ਵਾਰੀ ਪੈ ਜਾਂਦੀ ਆ। ਅੱਜ ਸਰੀ 'ਚ ਸਨੋ ਪੈ ਰਹੀ ਆ। ਕਿੱਥੋਂ ਕਿੱਥੋਂ ਦੇਖਦੇ, ਸ਼ੇਅਰ ਜ਼ਰੂਰ ਕਰ ਦਿਓ ਵੀਰ ਮੇਰੇ, ਸ਼ੇਅਰ ਜ਼ਰੂਰ ਕਰ ਦਿਓ। ਚੀਮਾ ਵੀਰਾ ਯੂਕੇ ਤੋਂ, ਚੌਧਰੀ ਕਰਨ, ਹਾਂਜੀ ਜੀ, ਚੌਧਰੀ ਕਰਨ ਜੀ, ਗੋਲਡੀ ਆਪਣਾ ਆਸਟ੍ਰੇਲੀਆ ਤੋਂ, ਸ਼ੇਅਰ ਕਰੀ ਚਲੋ ਵੀਰ ਮੇਰਿਓ। ਗਗਨ ਹੁਸ਼ਿਆਰਪੁਰ ਤੋਂ, ਸ਼ੇਅਰ, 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 ਸ਼ੇਅਰ ਤੇ ਕਮੈਂਟ ਬਸ। ਕਿੰਨੇ ਗਰੁੱਪਾਂ 'ਚ ਸ਼ੇਅਰ ਕੀਤੀ। ਨਿਊ ਫਾਊਂਡਲੈਂਡ 'ਚ ਕਾਮੇ ਤਾਂ ਚਾਹੀਦੇ ਆ ਕਿਉਂਕਿ ਉੱਥੇ ਲੋਕ ਰਹਿੰਦੇ ਨਹੀਂ ਇੰਨੇ। ਆਹ ਚੱਕਰ ਆ ਉੱਥੇ, ਉੱਥੇ ਐਦਾਂ ਹੀ ਸਨੋ ਪੈਂਦੀ ਆ 6-7 ਮਹੀਨੇ। ਸੋ ਇੱਥੇ ਤਾਂ ਇੱਕ ਅੱਧਾ ਦਿਨ ਪਈ ਆ। ਆਹ ਹਾਲ ਦੇਖ ਲਓ, ਲੋਕਾਂ ਦੀਆਂ ਛੁੱਟੀਆਂ ਹੋ ਗਈਆਂ ਕੰਮਾਂ ਤੋਂ, ਕੋਈ ਕੰਮ ਤੇ ਥੋੜੋ ਗਿਆ ਆ। ਸੋ ਦੇਖ ਲਓ, ਤੁਹਾਡੇ ਸਾਹਮਣੇ ਆ। ਇਹ ਦੇਖਣ ਨੂੰ ਹੀ ਸੋਹਣੀ ਆ, ਵੈਸੇ ਤਾਂ ਬਾਈ ਜੀ ਸਾਰੇ ਗਾਲਾਂ ਹੀ ਆ। ਹੁਣ ਜਿਹਨੇ ਨਹੀਂ ਦੇਖੀ। ਹਾਂਜੀ, ਹਾਂਜੀ, ਮੱਲ ਬਾਈ, ਹਾਂਜੀ, ਅਮਨ ਸਾਈਪਰਸ, ਸ਼ੇਅਰ ਕਰੀ ਚਲੋ ਬਾਈ, ਸ਼ੇਅਰ। ਪਿੰਡ ਸ਼ੇਰਪੁਰ ਵਾਲਾ ਵੀਰਾ ਯੂਏਈ ਤੋਂ, ਸ਼ੇਅਰ ਕਰ ਦਿਓ ਮਿੱਤਰੋ। ਆਪਾਂ ਇਹ ਖਾਤਾ ਜਿੱਦਾਂ ਪਹਿਲਾਂ 20 ਲੱਖ ਵਾਲੇ ਤੇ ਪੈਂਦੀ ਸੀ ਨਾ ਠਾਹ ਠਾਹ, ਇਦਾਂ ਹੀ ਇੱਥੇ ਕਰਾਉਣੀ ਆ ਆਪਾਂ। ਤੁਹਾਡਾ ਪਿਆਰ ਤੇ ਸਹਿਯੋਗ ਚਾਹੀਦਾ। ਮੈਂ ਸਪੈਸ਼ਲ ਤੁਹਾਨੂੰ, ਦੇਖੋ ਕਿੰਨੇ ਸੋਹਣੇ ਯਾਰ, ਹੈਂ, ਸਨੋ 'ਚ। ਹਾਂਜੀ, ਚੌਹਾਨ ਜੀ, ਹਾਂਜੀ। ਜੀਤ ਸਹੋਤਾ ਸੰਗਰੂਰ ਤੋਂ, ਪਵਨ ਪੁਰਤਗਾਲ ਤੋਂ, ਗਗਨ ਐਡਮਿੰਟਨ ਤੋਂ। ਐਡਮਿੰਟਨ ਵਾਲਿਓ, ਅੱਜ ਰੱਬ ਨੂੰ ਭੁਲੇਖਾ ਪੈ, ਜਿੱਧਰ ਪੈਂਦੀ ਹੁੰਦੀ ਉੱਧਰ। ਸਰੀ ਚ ਪਹਿਲੀ ਬਾਈ, ਪਤਾ ਕੀ ਗੱਲ ਆ, ਤੁਹਾਨੂੰ ਮੈਂ ਦੱਸਦਾ, ਚਲੋ ਜਿਹੜੇ ਨਹੀਂ ਕੈਨੇਡਾ ਆਏ, ਇੱਥੇ ਬਾਈ ਜੀ ਟਾਇਰ ਦੋ ਤਰ੍ਹਾਂ ਦੇ ਹੁੰਦੇ, ਇੱਕ ਹੁੰਦੇ ਸਨੋ ਵਾਲੇ, ਇੱਕ ਹੁੰਦੇ ਗਰਮੀਆਂ ਵਾਲੇ। ਇੱਥੇ ਤਾਂ ਕਦੀ ਪੈਂਦੀ ਨਹੀਂ। ਹੁਣ ਲੋਕ ਟਾਇਰ ਗਰਮੀਆਂ ਵਾਲੇ ਹੀ ਰੱਖਦੇ ਕਾਰਾਂ ਨੂੰ, ਹੁਣ ਇਹ ਫੇਰ ਚੱਲਦੇ ਨਹੀਂ। ਦੇਖ ਲਓ, ਕਾਰਾਂ ਉਦਾਂ ਹੀ ਖੜੀਆਂ ਆ, ਸਾਰਾ ਜਨਜੀਵਨ ਠੱਪ ਹੋ ਜਾਂਦਾ। ਦੇਖ ਲਓ, ਸਾਰੇ ਕੋਈ ਨਹੀਂ ਘਰਾਂ ਚੋਂ ਕੰਮ ਤੇ ਗਿਆ, ਦੇਖ ਲਓ ਤੁਹਾਡੇ ਸਾਹਮਣੇ ਆ। ਹਾਂਜੀ, ਚੌਧਰੀ ਊਨਾ ਤੋਂ, ਰੀਤ ਲੁਧਿਆਣੇ ਤੋਂ, ਪਾਲ ਸਿੰਘ ਦਿੱਲੀ ਤੋਂ। ਸ਼ੇਅਰ ਕਰੀ ਚਲੋ ਵੀਰ ਮੇਰੇ, ਵਾਰ-ਵਾਰ ਮੇਰੀ ਬੇਨਤੀ ਹੈ, ਖਾਤਾ ਆਪਾਂ ਐਨ ਪੂਰਾ ਕਾਇਮ ਕਰਨਾ। ਇਹ ਵਾਲਾ ਖਾਤਾ 20 ਲੱਖ ਵਾਲਾ ਮੇਰਾ ਉੱਡ ਗਿਆ, ਕੋਈ ਨਹੀਂ। ਸਪੈਸ਼ਲ ਮੈਂ ਪਿਆ ਸੀ, ਰੋਟੀ ਪਾਣੀ ਖਾਣ ਲੱਗਾ ਸੀ, ਪਰੌਠੇ ਚਾਹ ਨਾਲ। ਮੈਂ ਕਿਹਾ ਪਹਿਲਾਂ ਵੀਰ ਭਰਾ ਇੰਡੀਆ ਵਾਲਿਆਂ ਨੂੰ ਸਨੋ ਦਿਖਾ ਕੇ ਆਉਨੇ ਆ, ਫੇਰ ਕਰਦੇ ਆਂ ਗੱਲਾਂ ਬਾਤਾਂ। ਸੋ ਸ਼ੇਅਰ ਕਰੀ ਚੱਲਿਓ। ਹੁਸਨ ਖਾਨ ਪਟਿਆਲੇ ਤੋਂ, ਸੁਖਜਿੰਦਰ ਲੁਧਿਆਣੇ ਤੋਂ, ਗੋਲਡੀ ਲੁਧਿਆਣੇ ਤੋਂ, thank you, thank you.
ਵਿਊ ਦੇਖਣ ਨੂੰ ਕਾਫੀ ਸੋਹਣਾ ਯਾਰ, ਦੇਖਣ ਨੂੰ ਤਾਂ ਬੰਦਾ ਕਹਿੰਦਾ ਵੀ ਦੇਖੀ ਹੀ ਜਾਵਾਂ। ਹੁਣ ਮੇਰੇ ਵਰਗੇ ਨੇ ਉਹੀ ਪਿੰਡਾਂ 'ਚ ਜਿਹਨੂੰ ਕੋਈ ਭੈਣ ਚੋ ਮੰਗੇ ਤੇ ਉਹ ਨਹੀਂ ਸੀ ਦਿੰਦਾ। ਦੇਖ ਲਓ, ਆਹ ਵਿਊ ਦੇਖੋ, ਚੈੱਕ ਕਰੋ। ਹਾਂਜੀ, ਪ੍ਰਦੀਪ ਕੁਮਾਰ ਗੋਲਡੀ ਖੰਨੇ ਤੋਂ। ਬਾਈ ਸ਼ੇਅਰ ਕਰੀ ਚਲੋ ਗਰੁੱਪਾਂ 'ਚ, ਦੱਸਿਓ ਕਿੰਨੀ ਥਾਂ ਸ਼ੇਅਰ ਕੀਤੀ, ਸੱਚ ਦੱਸਿਓ, ਝੂਠ ਨਾ ਦੱਸਿਓ। ਸੋ ਦੇਖੋ ਕਿੰਨਾ ਸੋਹਣਾ ਯਾਰ ਆਹ ਦੇਖੋ, ਕਿਆ ਬਾਤ, ਸਾਰੀ ਜ਼ਿੰਦਗੀ ਠੱਪ। ਸੋ ਨਿਊ ਫਾਊਂਡਲੈਂਡ 'ਚ ਤਾਂ ਬੰਦੇ ਚਾਹੀਦੇ ਆ, ਉੱਥੇ ਸਨੋ ਬਹੁਤ ਪੈਂਦੀ ਆ, ਉੱਥੇ ਕੋਈ ਰਹਿ ਕੇ ਨਹੀਂ ਰਾਜੀ, ਇਹ ਚੱਕਰ ਆ। ਸੋ ਕੋਈ ਨਹੀਂ ਬਾਈ, ਹੋਰ ਵੀ ਤੁਹਾਨੂੰ ਦਿਖਾਉਣਾ। Thank you Chaudhary, thank you Kang ਜੀ। ਹਾਂਜੀ, ਦਲਜੀਤ ਨਵਾਂ ਸ਼ਹਿਰ ਤੋਂ। ਹਾਂਜੀ ਹਾਂਜੀ, ਜਿੰਦਰ ਸਿੰਘ ਮੰਡੀ ਅਹਿਮਦ। ਹਾਂਜੀ, ਦੀਪ ਸਿੰਘ ਜਗੀਰਦਾਰ ਅੰਬਾਲਾ ਤੋਂ, ਇੰਦਰ ਮੋਰੱਕੋ ਤੋਂ। ਕਿਆ ਬਾਤ ਆ, ਵਿਊ ਸੋਹਣਾ ਨਾ? ਸੋ ਦੇਖ ਸਕਦੇ ਆ, ਜਿਹੜਾ ਕਰੂ ਸ਼ੇਅਰ ਉੱਤੇ ਹੋਊ ਮਿਹਰ, ਸ਼ੇਅਰ ਦਾ ਨਤੀਜਾ ਲੱਗ ਜੂ ਤੁਹਾਡਾ ਕੈਨੇਡਾ ਦਾ ਵੀਜ਼ਾ। ਹਾਂਜੀ, ਜਿਨ੍ਹਾਂ ਨੂੰ ਭੁਲੇਖਾ ਪੈ ਰਿਹਾ, ਮੈਂ ਸਰੀ 'ਚ ਹੀ ਆ। ਸਰੀ 'ਚ ਸਾਲ 'ਚ ਇੱਕ ਅੱਧਾ ਦਿਨ ਸਨੋ ਪੈਂਦੀ ਆ। ਸੋ ਅੱਜ ਦਾ ਦਿਨ ਹੀ ਪੈਣੀ ਆ ਸਰੀ 'ਚ, ਬਾਕੀ ਤਾਂ ਧੁੱਪੇ ਹੀ ਰਹਿਣੀ ਆ। ਦੇਖ ਲਓ ਸਾਰੇ ਲੋਕ ਕੰਮਾਂ ਤੇ, ਕਿੱਥੇ ਕੰਮ ਤੇ ਜਾਣਾ ਯਾਰ, ਇੱਥੇ ਤਾਂ ਸਨੋ ਕਲੀਅਰ ਵੀ ਨਹੀਂ ਕਰਦੇ ਸਰੀ 'ਚ, ਕਿਉਂਕਿ ਪੈਂਦੀ ਨਹੀਂ। ਬਾਕੀ ਸ਼ਹਿਰ ਜਿੱਥੇ ਪੈਂਦੀ ਉੱਥੇ ਉਹ ਕਲੀਅਰ ਕਰਦੇ ਨਾਲੋਂ ਨਾਲ, ਇੱਥੇ ਤਾਂ ਕਰਦੇ ਹੀ ਨਹੀਂ, ਪੈਂਦੀ ਨਹੀਂ। ਸਾਰੀਆਂ ਗੱਡੀਆਂ ਘਰਾਂ 'ਚ ਖੜੀਆਂ ਦੇਖ ਲਓ, ਕੋਈ ਨਹੀਂ ਕੰਮ ਤੇ ਗਿਆ, ਜਨ ਜੀਵਨ ਠੱਪ ਦੇਖ ਸਕਦੇ ਆ। ਲੁਧਿਆਣੇ ਤੋਂ ਅਮਨਪ੍ਰੀਤ, thank you, thank you ਬਾਈ। ਦੇਖ ਲਓ ਇੰਨੀ ਸਨੋ 'ਚ ਮੈਂ ਸਪੈਸ਼ਲ ਤੁਹਾਨੂੰ ਦਿਖਾਉਣ ਆਇਆ ਵੀਰ ਮੇਰਿਓ। ਤੁਸੀਂ ਘਰੇ ਬੈਠਿਆਂ ਨੇ ਸ਼ੇਅਰ ਕਰਨਾ ਤਾਂ ਜੋ ਹੋਰ ਵੀਰ ਭਰਾ ਵੀ ਦੇਖ ਸਕਣ ਇੰਨਾ ਸੋਹਣਾ ਨਜ਼ਾਰਾ। ਸੋ ਦੇਖ ਲਓ ਕਿੰਨੀ ਕਿੰਨੀ ਪਈ, ਤੁਸੀਂ ਆਈਡੀਆ ਲਾ ਸਕਦੇ ਆ। ਚਲੋ ਤੁਹਾਡਾ ਮਾਈਂਡ ਚੈੱਕ ਕਰਦੇ, ਮੈਂ ਕਿਤੇ ਖੜ ਕੇ ਚੈੱਕ ਕਰਾਉਣਾ ਵੀ ਕਿੰਨੀ ਪਈ ਆ। ਤੁਸੀਂ ਦੱਸਣਾ ਕਿੰਨੇ ਇੰਚ ਆ। ਸਹੀ ਜਵਾਬ ਵਾਲੇ ਨੂੰ ਸਨਮਾਨਿਤ ਕੀਤਾ ਜਾਊ। ਇੱਕ ਸਕਿੰਟ, ਸਾਲੀ ਸਕਰੀਨ ਵੀ ਉਹ ਹੋ ਗਈ। ਦੱਸੋ ਬਾਈ ਕਿੰਨੇ ਇੰਚ ਪੈ ਚੁੱਕੀ ਹੋਊਗੀ ਆਈਡੀਆ। ਉਹ ਦੇਖੋ ਕਾਰ ਦੇਖਿਓ ਘੁੰਮਣੀ, ਕਿਉਂਕਿ ਇਹਦੇ ਟਾਇਰ ਗਰਮੀਆਂ ਵਾਲੇ ਆ। ਹਾਂਜੀ, ਪ੍ਰਦੀਪ ਅੰਮ੍ਰਿਤਸਰ ਤੋਂ, ਜਿੰਦਰ ਪੰਧੇਰ, thank you ਜੀ, thank you. ਹਾਂਜੀ, ਦਲਜੀਤ ਸਿੱਧੂ, ਹਾਂਜੀ, ਸਰੂਪ ਹਿਮਾਚਲ ਤੋਂ, ਬਿਨੇ ਇੱਥੇ ਤਾਂ ਰੋਜ਼। ਹਾਂਜੀ ਹਾਂਜੀ ਬਾਈ, ਰੋਜ਼ ਵਾਲੇ ਗਿੱਝ ਗਏ ਹੁੰਦੇ ਇੱਥੇ, ਆਪਾਂ ਆਦੀ ਨਹੀਂ ਇਹਨਾਂ ਚੀਜ਼ਾਂ ਦੇ। ਜੇ ਮੈਂ ਮਾੜਾ ਜਿਹਾ ਰੋਡ ਤੇ ਗਿਆ ਤੇ ਤੁਹਾਨੂੰ ਦਿਖਾਊਂ ਗੱਡੀਆਂ ਕਿੱਦਾਂ ਫਸੀਆਂ ਹੋਈਆਂ ਆ। ਠੀਕ ਆ ਨਾ, ਅਜੇ ਤਾਂ ਮੈਂ ਘਰਾਂ 'ਚ ਹੀ ਘੁੰਮਦਾ। ਸੋ ਦੇਖੋ ਇੱਥੋਂ, ਕਿਆ ਬਾਤ ਆ। ਜਿੰਦਰ ਸਿੰਘ thank you, Kumar ji thank you. By follow ਕਰ ਲਓ ਸਾਰੇ, ਫੋਲੋ ਜ਼ਰੂਰ ਕਰ ਲਓ ਖਾਤਾ। ਸਚਿਨ ਉੱਪਲ ਨਿਊਯਾਰਕ ਤੋਂ ਆਪਣਾ ਵੀਰ ਭਰਾ, thank you, thank you. Akhtar Zameer, ਖਾਤਾ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। 20 ਲੱਖ ਵਾਲਾ ਉੱਡ ਗਿਆ, ਆਪਾਂ ਇਹਦਾ ਹੀ 20 ਲੱਖ ਕਰ ਦੇਣਾ, ਤੁਹਾਡਾ ਪਿਆਰ ਚਾਹੀਦਾ ਬਸ। ਕੋਈ ਨਹੀਂ, ਕਹਿੰਦੇ ਨਾ ਰੱਬ ਨਾ ਮਾਰਿਆ ਮਾਰੇ, ਭੇਡਾਂ ਦੀ ਮੈਂ ਮੈਂ ਕਰਾ ਕੇ ਰੱਖਣੀ, ਤੁਹਾਡਾ ਪਿਆਰ ਚਾਹੀਦਾ ਮੈਨੂੰ। 20 ਲੱਖ ਫਿਰ। ਵਿਨੈ ਠਕਰਾਲ ਕਹਿੰਦਾ 7 ਇੰਚ ਸਨੋ ਪਈ, ਸੁਖਮਨ ਕਹਿੰਦਾ 2 ਇੰਚ। ਇੱਕ ਮਿੰਟ, ਮੈਂ ਤੁਹਾਨੂੰ ਦਿਖਾ ਦਿੰਦਾ ਚੰਗੀ ਤਰ੍ਹਾਂ, ਫਿਰ ਤੁਹਾਨੂੰ ਆਈਡੀਆ ਹੋ ਜਾਊਗਾ। ਮੈਂ ਕਾਰ ਤੇ ਉਹ ਜਿੱਦਾਂ ਵੀ ਆ ਜਾਓ, ਉਹ ਜਿੱਦਾਂ ਨਾ ਵੀ ਜਿਨ੍ਹਾਂ 'ਚ ਆਪਾਂ ਲਾਈਕ ਸਿਟੀ ਦਾ ਉਹ ਡੱਬੇ ਜਿਨ੍ਹਾਂ 'ਚੋਂ ਲੈ ਕੇ ਜਾਂਦੇ ਹੁੰਦੇ ਚੱਕ ਕੇ ਸਮਾਨ ਸਿਟੀ ਵਾਲੇ, ਉੱਤੇ ਮੈਂ ਤੁਹਾਨੂੰ ਦਿਖਾ ਦਿੰਨਾ ਕਿਉਂਕਿ ਇਹ ਤਾਂ ਕਿਸੇ ਨੇ ਕਲੀਅਰ ਕੀਤੇ ਨਹੀਂ। ਹੁਣ ਇੱਥੋਂ ਆਈਡੀਆ ਲਾ ਕੇ ਦੱਸੋ, ਇੰਨੀ ਸਨੋ ਪੈ ਗਈ ਆ, ਜਿਹੜੀ ਰੋਡ ਤੇ ਕਲੀਅਰ ਹੋਈ ਜਾਂਦੀ ਆ, ਆਹ ਦੱਸਿਓ ਕਿੰਨੀ ਸਨੋ ਹੋਊਗੀ ਭਾਈ। ਦੇਖਦੇ ਹਾਂ ਕਿਹਦਾ ਮਾਈਂਡ ਜ਼ਿਆਦਾ ਸ਼ਾਰਪ ਆ। ਸਹੀ ਜਵਾਬ ਵਾਲੇ ਨੂੰ ਸਨਮਾਨਿਤ ਕੀਤਾ ਜਾਊਗਾ ਸਪੈਸ਼ਲ। ਇੰਨੀ ਸਨੋ ਪਈ ਆ, ਆਹ ਦੇਖੋ, ਉਹ ਕਿੱਥੋਂ ਸ਼ੁਰੂ ਹੁੰਦੀ ਤੇ ਕਿੰਨੀ ਆ, ਦੱਸੋ ਭਾਈ ਕਿੰਨੀ ਹੋਊਗੀ। ਲਓ ਬਈ ਹੁਣ ਦੱਸੋ, ਹੁਣ ਤੁਹਾਨੂੰ ਸਹੀ ਆਈਡੀਆ ਹੋਣਾ ਕਿਉਂਕਿ ਡੱਬਿਆਂ ਤੋਂ ਕਲੀਅਰ ਨਹੀਂ ਹੋਈ। ਜਿਹੜੀ ਰੋਡ ਤੇ ਆ ਉਹ ਤਾਂ ਇੱਧਰ ਉੱਧਰ ਹੋ ਗਈ ਆ। ਸੋ ਇਹ ਦੱਸੋ ਭਾਈ ਕਿੰਨਾ ਕੁ ਆਈਡੀਆ, ਦੇਖਦੇ ਬਾਈ ਕਿਹਦੀ ਅੱਖ ਆ ਫਿਰ ਐਨ ਕਿ ਨਹੀਂ। ਆਹ ਦੇਖੋ, ਆਹ ਡੱਬਿਆਂ ਤੇ ਨਹੀਂ ਕਿਸੇ ਨੇ ਕਲੀਅਰ ਕੀਤੀ, ਐਨੀ ਸਨੋ ਪਈ ਆ ਰਾਤ ਤੋਂ ਲੈ ਕੇ ਹੁਣ ਤੱਕ। ਆਹ ਦੇਖ ਲਓ, ਦੱਸੋ ਭਾਈ ਕਿੰਨੀ ਹੋ ਸਕਦੀ ਆ। ਗਿੱਠ 'ਚ ਵੀ ਮੈਂ ਦੱਸ ਦਿੰਨਾ, ਇਹ ਇੱਕ ਸਵਾ ਕੁ, ਲਾਈਕ ਪੌਣੇ ਕੁ ਦੋ ਗਿੱਠਾਂ ਲਾ ਲਓ। ਸੋ ਆਹ ਤੇ ਆ ਕਲੀਅਰ ਕਰੀ ਜਾਂਦੇ ਰੋਡ, ਹਨਾ। ਸੋ ਇਦਾਂ ਆ। Thank you Goldy Ludhiana ਵੀਰੇ। ਆ ਬਾਈ ਜੀ, ਦੱਸੋ ਕਿਹਦਾ ਸਹੀ ਜਵਾਬ ਆ, ਕਿੰਨੀ ਸਨੋ ਪੈ ਚੁੱਕੀ ਹੁਣ ਤਾਈਂ ਰਾਤ ਤੋਂ, ਦੱਸੋ ਫਿਰ ਸਾਰਿਆਂ ਦੇ ਕਮੈਂਟ। ਹਾਂਜੀ, ਦੀਪ ਸਿੰਘ 11 ਇੰਚ, ਸੁਖਸਰਨ 3 ਇੰਚ, ਪ੍ਰਦੀਪ ਕੁਮਾਰ 10 ਇੰਚ ਸਨੋ ਪੈ ਗਈ ਆ, ਸੰਦੀਪ ਸ਼ਰਮਾ 12 ਇੰਚ। ਸਾਰਿਆਂ ਦੇ ਨਾਂ ਪੜ੍ਹਾਂਗੇ ਵੀਰਿਆਂ ਦੇ, ਕੋਈ ਨਹੀਂ। ਪਾਲ ਸਿੰਘ 6 ਇੰਚ ਸਨੋ ਪੈ ਗਈ ਆ ਜੀ। ਇੰਦਰ ਸੋਹੀ 7 ਇੰਚ ਸਨੋ ਪੈ ਗਈ ਆ। ਆਕਾਸ਼ 12 ਇੰਚ। ਦੇਖੋ ਕਿੰਨਾ ਸੋਹਣਾ, ਕਿਆ ਬਾਤ ਆ। ਮੈਂ ਸੁਣਿਆ, ਹਾਂ, ਦਲਜੀਤ ਸਿੱਧੂ। ਅਖਤਰ ਜਮੀਲ 1-2 ਫੁੱਟ, ਫੁੱਟ ਤਾਂ ਪਤਾ ਨਹੀਂ ਬਾਈ, 12 ਇੰਚ ਦਾ ਫੁੱਟ ਹੁੰਦਾ, 2 ਫੁੱਟ ਤਾਂ ਨਹੀਂ ਪਈ ਯਾਰ। ਆਹ ਦੇਖ ਲਓ, ਜ਼ਿਆਦਾ ਆ ਵੈਸੇ, ਇੰਨੀ ਸਰੀ ਚ ਕਦੀ ਸਨੋ ਪੈਂਦੀ ਨਹੀਂ। ਅਸ਼ੋਕ ਕਵਾਤਰਾ 1-2 ਫੁੱਟ ਨਹੀਂ ਯਾਰ। ਜਿੰਦਰ ਸਿੰਘ 15 ਇੰਚ, ਲੱਕੀ ਰਾਣਾ, ਮਨਿੰਦਰ ਸਿੰਘ 12 ਇੰਚ, ਅਮਨ ਮਨਿਆਸ 5 ਇੰਚ ਸਨੋ ਪੈ ਗਈ, ਬੇਂਪੀ ਢਿੱਲੋਂ 13 ਇੰਚ। ਦੱਸੋ ਭਾਈ ਦੱਸੋ, ਸਾਰੇ ਆਈਡੀਆ ਲਾਓ, ਆਪਾਂ ਬਾਅਦ ਚ ਫੋਨ ਤੇ ਚੈੱਕ ਕਰ ਲੈਣਾ ਕਿੰਨੇ ਇੰਚ ਆ। ਉਹ ਤੁਹਾਡੀ, ਮੇਰਾ ਸਾਰਾ ਕੋਟ ਭਰ ਗਿਆ। ਦੇਖੋ ਭਰਾਵੋ, ਤੁਹਾਨੂੰ ਮੈਂ ਦਿਖਾਉਣਾ ਕੀ ਹਾਲ ਹੋ ਜਾਂਦਾ। ਆਹ ਦੇਖ ਲਓ, ਆਹ ਦੇਖੋ ਭਰਾਵੋ, ਸਾਰਾ ਭਰ ਗਿਆ ਆ। ਦੇਖੋ, ਸਪੈਸ਼ਲ ਮੈਂ ਤੁਹਾਨੂੰ ਦਿਖਾਉਣ ਆਇਆ ਵੀਰਾਂ ਭਰਾਵਾਂ ਨੂੰ। ਹਾਂਜੀ, ਚਲੋ ਤੁਹਾਨੂੰ ਦਿਖਾਉਣ ਆਇਆ ਵੀ ਆ ਤੇ ਆਪਣਾ ਵੀ ਆ ਮੇਰਾ ਵੀ ਇਹ ਮੈਂ ਕਹੀ ਜਾਵਾਂ ਵੀ ਤੁਹਾਡੇ ਕਰਕੇ ਹੀ ਆ, ਇਦਾਂ ਨਹੀਂ, ਮੇਰਾ ਆਪਣਾ ਵੀ ਲਾਲਚ ਆ। ਮੇਰਾ 20 ਲੱਖ ਵਾਲਾ ਖਾਤਾ ਉੜ ਗਿਆ, ਹੁਣ ਮੈਂ ਇਹਦੇ ਫੋਲੋਅਰ ਵਧਾਉਣੇ ਆ। ਸੋ ਮਿਹਨਤ ਨਾਲ ਹੀ ਭਰਾਵੋ, ਮੈਨੂੰ ਪਤਾ ਉੱਤੇ ਮੈਂ ਕਿੰਨਾ। ਆ ਜਾਓ ਗਾਂਹ ਦਿਖਾਉਣੇ ਤੁਹਾਨੂੰ। ਸੋਹਣਾ ਦੇਖੋ ਕਿੰਨਾ ਕੈਨੇਡਾ, ਸਾਰੇ ਘਰਾਂ 'ਚ ਕੋਈ ਪਰੌਂਠੇ ਖਾਂਦਾ, ਕੋਈ ਪਕੌੜੇ ਖਾਂਦਾ, ਦੇਖ ਸਕਦੇ ਆ। ਇੱਥੇ ਤਾਂ ਚਾਅ ਚੜ੍ਹ ਜਾਂਦਾ ਲੋਕਾਂ ਨੂੰ ਜਦੋਂ ਸਨੋ ਪੈਂਦੀ ਆ। ਹੈਗਾ ਗੰਦਾ ਹੀ ਆ ਬਾਈ ਜੀ, ਇਹ ਤਾਂ ਉਹੀ ਆ ਜਿਹੜਾ ਲੱਡੂ ਖਾਧਾ ਪਛਤਾਵੇ, ਨਹੀਂ ਖਾਧਾ ਉਹ ਵੀ ਪਛਤਾਵੇ। ਇਹ ਗੰਦਾ ਹੀ ਆ ਭੈਣ ਚ, ਨਿਰਾ ਗੰਦ। ਇਹ ਦੇਖਣ ਨੂੰ ਹੀ ਸੋਹਣੀ ਆ, ਤੁਸੀਂ ਚਲੋ ਨਹੀਂ ਦੇਖੀ, ਸੱਚੇ ਪਾਤਸ਼ਾਹ ਤੁਹਾਨੂੰ ਵੀ ਸਨੋ ਦਿਖਾਵੇ, ਤੁਹਾਡਾ ਕੈਨੇਡਾ ਦਾ ਵੀਜ਼ਾ ਲਵਾਵੇ। ਆਪਾਂ ਤਾਂ ਸਾਰਿਆਂ ਦਾ ਭਲਾ ਹੀ ਮੰਗੀਦਾ, ਤੁਹਾਨੂੰ ਪਤਾ ਹੀ ਆ ਮੇਰੀ, ਹਨਾ। ਸੋ ਦੇਖ ਸਕਦੇ ਆ, ਆ ਜਾਓ, ਕਿੰਨੇ ਕਿੰਨੇ ਇੰਚ ਆ। ਜਗਵੀਰ ਸਿੰਘ 8 inch snow, Prabhat Kumar 15 inch snow, Sohi thank you, Ashok Kwatra 18 inch snow. ਦੱਸੀ ਚਲੋ ਵੀਰ ਮੇਰੇ, ਸ਼ੇਅਰ ਕਰੀ ਚਲੋ, ਸ਼ੇਅਰ ਨਹੀਂ ਹੋ ਰਹੀ ਯਾਰ, ਬੰਦਾ 100 ਉੱਥੇ ਹੀ ਰੁਕ ਗਿਆ ਕੰਮ। ਸ਼ੇਅਰ ਕਰੋ ਵੱਧੋ ਵੱਧ ਭਰਾ ਮੇਰੇ।
ਵਿੱਕੀ ਸਿੰਘ, 18 ਇੰਚ ਸਨੋ। ਸ਼ੇਅਰ ਕਰੀ ਚਲੋ। ਆ ਦੇਖੋ ਟੈਕਸੀ ਵੀ ਭਰਾਵੋ, ਆ ਦੇਖੋ ਚਾਰ ਕਾਰਾਂ ਇੱਕ ਘਰ ਦੀਆਂ, ਸਾਰੀਆਂ ਘਰੇ ਹੀ ਆ, ਦੇਖ ਲਓ, ਕੋਈ ਨਹੀਂ ਕੰਮਾਂ ਤੇ ਗਿਆ। ਇਹ ਚੱਕਰ ਆ ਨਿਊ ਫਾਊਂਡਲੈਂਡ, ਇਹ ਚੱਕਰ ਆ ਇੱਥੇ। ਫਿਰ ਮੈਂ ਕਹਿ ਦਵਾਂ, ਇੱਥੇ ਇੱਕ ਦਿਨ ਪੈਂਦੀ ਸਨੋ, ਉੱਥੇ 6 ਮਹੀਨੇ ਪੈਂਦੀ ਆ, ਠੀਕ ਹੈ ਨਾ? ਸੋ ਉਹ ਚਲੋ ਤੁਸੀਂ ਜੇ ਤੁਹਾਡਾ ਰੱਬ ਕਰੇ ਵੀਜ਼ਾ ਲੱਗ ਜਵੇ, ਫਿਰ ਤੁਸੀਂ ਹੋਰ ਸ਼ਹਿਰ ਚੱਲ ਜਿਓ। ਗੱਲ ਤਾਂ ਇੱਕ ਵਾਰੀ ਕੈਨੇਡਾ ਪਹੁੰਚਣ ਦੀ ਆ। ਹਾਂਜੀ, ਨਵ ਸੰਗੀਤ, ਐਬਸਫੋਰਡ ਵੀ ਇਹੀ ਹਾਲ ਆ। Thank you Inder, ਮੈਂ ਮੋਰੱਕੋ ਤੋਂ ਆ। ਬਿਨੇ ਠਕਰਾਲ, thank you. Daljit Singh, Sukhmanjit Singh, thank you, thank you. ਲਓ ਜੀ, ਸ਼ੇਅਰ ਕਰੀ ਚਲੋ ਭਰਾ ਮੇਰੇ ਸਾਰੇ ਪਾਸੇ। ਸਭ ਨੂੰ ਬੇਨਤੀ, ਜਿਹਦੇ ਮੂਹਰੇ ਵੀਡੀਓ ਆਈ, ਸ਼ੇਅਰ ਕਰਿਓ ਤੇ ਫੋਲੋ ਕਰੋ। ਤੋ ਜਿੱਦਾਂ ਆਪਾਂ ਇਨਾਮ ਰਜੇਸ਼ ਕੁਮਾਰ ਨੂੰ 2500 ਰੁਪਈਆ, ਤੁਹਾਨੂੰ ਵੀ ਦਵਾਂਗੇ। ਜਿਹੜਾ ਜ਼ਿਆਦਾ ਕਮੈਂਟ ਕਰੂ, ਸ਼ੇਅਰ ਕਰੂ, ਉਹਨਾਂ ਨੂੰ ਇਨਾਮ ਦਿਆ ਕਰਨੇ ਆਪਾਂ ਇੱਕ ਵੀਕ ਪਿੱਛੋਂ, ਵੀਕ 'ਚ ਦੋ ਵਾਰੀ ਵੀ ਦੇ ਦਿਆ ਕਰਾਂਗੇ। ਸੋ ਕੰਮ ਤੇ ਆ ਵੀ ਕੰਮ ਆਪਣਾ ਕਿੰਨਾ ਕੁ ਤੁਰਦਾ। ਕੰਮ ਹੁਣ ਆਪਾਂ ਜ਼ੀਰੋ ਤੋਂ ਸ਼ੁਰੂ ਕੀਤਾ, ਫੇਰ 20 ਲੱਖ ਵਾਲਾ ਭੁਲਾ ਕੇ ਦੇਖੋ, ਹੈਂ, ਕੀ ਕਰੂ ਬੰਦਾ, ਕਿੱਥੇ ਕੰਮ ਤੇ ਜਾਊ? ਹਾਂਜੀ, ਤਰਨ 5 ਫੁੱਟ ਸਨੋ, 5 ਫੁੱਟ ਤਾਂ ਭਰਾਵਾ ਬਾਹਲੀ ਹੋ ਗਈ। ਸਿੰਘ ਇੰਦਰ, ਦਲਜੀਤ ਸਿੰਘ ਕਹਿੰਦਾ ਕਰਤੀ ਸ਼ੇਅਰ, thank you. ਮੁਕਲ ਕਿਹੜੀ ਸਟਰੀਟ ਆ? 96128 ਆ ਭਰਾਵਾ, 128। ਸਾਰੇ ਸ਼ਹਿਰ 'ਚ ਹੀ ਇਹ ਹਾਲ ਆ। ਤੂੰ ਆਉਣਾ ਭਰਾਵਾ ਮੇਰੇ ਕੋਲ, ਐਵੇਂ ਫਸ ਜਾਊਂਗਾ ਗੱਡੀ, ਹੈਂ, ਇੱਥੇ ਕਿਹੜਾ ਰੋਡ ਕਲੀਅਰ ਕਰਦੇ ਆ। Thank you ਜੀ। ਚੌਧਰੀ ਕਹਿੰਦਾ, thank you Chaudhary ਜੀ, thank you, thank you. ਹਾਂਜੀ, Europe, Russia, thank you. Navdeep Singh, 13 inch snow. Nitin, 12 inch snow, thank you, thank you. Taran ਬਾਈ ਕਹਿੰਦਾ 2 ਫੁੱਟ। 2 ਫੁੱਟ ਤਾਂ ਨਹੀਂ ਭਰਾਵਾ, 2 ਫੁੱਟ ਤਾਂ ਵਾਹਵਾ ਹੁੰਦੀ ਆ, ਜਦ ਗਾਂਹ ਤੋਂ ਮੁੜ ਕੇ ਆਉਨੇ ਆ, 2 ਫੁੱਟ ਤਾਂ ਵਾਹਵਾ ਹੁੰਦੀ ਆ। ਅਸ਼ੋਕ ਕਹਿੰਦਾ ਸ਼ੇਅਰ ਕਰਤੀ, thank you ਵੀਰ ਮੇਰਿਓ, thank you. ਯਾਰ ਤੁਹਾਨੂੰ ਪਤਾ ਹੀ ਆ ਮੇਰੀ, ਹਾਂਜੀ। ਸੋ ਤੁਸੀਂ ਆਪ ਸੋਚ ਕੇ ਦੇਖੋ, 7 ਸਾਲ, 7 ਸਾਲ ਦਿਨ ਰਾਤ ਮਿਹਨਤ ਕੀਤੀ ਹੋਵੇ, ਸਰਚਾਂ ਕੀਤੀਆਂ ਹੋਣ, 5-7 ਹਜ਼ਾਰ ਮੇਰੀ ਵੀਡੀਓ ਆ, 20 ਲੱਖ ਮੇਰਾ ਫੋਲੋਅਰ ਉੱਡ ਜਵੇ, ਤੁਸੀਂ ਆਪ ਆਈਡੀਆ ਲਾ ਲਓ। ਜੀਹਤੇ ਮੇਰਾ ਰੋਟੀ ਪਾਣੀ ਚੱਲਦਾ ਸੀ, ਸਾਰਾ ਕੁਝ ਮੇਰਾ ਜ਼ੀਰੋ ਹੋਇਆ ਪਿਆ। ਮੈਨੂੰ ਪਤਾ ਮੈਂ ਕਿਹੜੇ ਦਿਲ ਨਾਲ ਵੀਡੀਓ ਪਾਈ ਜਾਂਦਾ ਆ। ਸੋ ਮੈਂ ਅਜੇ ਠੀਕ ਨਹੀਂਗਾ, ਤੁਹਾਨੂੰ ਮੈਂ ਦੱਸਾਂ, ਦਿਮਾਗੀ ਤੌਰ ਤੇ ਮੈਂ ਥੋੜਾ ਪਰੇਸ਼ਾਨ। ਤੁਸੀਂ ਸਮਝ ਸਕਦੇ ਆ ਵੀ ਜਿਹੜੇ ਖਾਤੇ ਹੁੰਦੇ ਨਿਆਣਿਆਂ ਦੀ ਤਰ੍ਹਾਂ ਪਾਲੇ ਹੁੰਦੇ ਲੋਕਾਂ ਨੇ, ਵੀ ਹਾਂਜੀ, ਜਦੋਂ ਹੱਥੋਂ ਚੱਲ ਜਵੇ ਤਾਂ ਵੀ ਮੈਂ ਹੌਸਲੇ ਜਿਹੇ ਨਾਲ ਵੀਡੀਓ ਪਾਈ ਜਾਂਦਾ। ਤੇ ਉਹ ਫਿਰ ਉਹੀ ਗੱਲ ਕਹਿੰਦਾ, ਤੁਹਾਡਾ ਪਿਆਰ ਚਾਹੀਦਾ। ਹੁਣ ਇਹਨੂੰ ਹੀ ਆਪਾਂ 20 ਲੱਖ ਕਰਨਾ, ਪਹਿਲਾਂ 1 ਲੱਖ ਕਰਨਾ, 73,000 ਹੋਇਆ, 25,000 ਬੰਦਾ ਹੋਰ ਚਾਹੀਦਾ। ਸੋ 1 ਲੱਖ ਕਰ ਦੋ ਤੇ ਹੌਸਲਾ ਹੋ ਜਾਣਾ ਮੈਨੂੰ, ਫੇਰ ਮੈਂ ਕੰਮ ਖਿੱਚ ਦੇਣਾ। ਇਹ ਚੱਕਰ ਆ ਵੀਰ ਮੇਰਿਓ। Thank you Sukhdev Singh, thank you Husan Khan. Akhtar Jameel, 1-2 ਫੁੱਟ ਆ, 2 ਫੁੱਟ ਤਾਂ ਨਹੀਂ ਯਾਰ, ਇੰਚਾਂ 'ਚ 1 ਫੁੱਟ ਹੋ ਸਕਦੀ, 2 ਫੁੱਟ ਤਾਂ ਵਾਹਵਾ ਹੋ ਜਾਂਦੇ। ਦੇਖ ਲਓ, ਜੀਵਨ ਠੱਪ ਆ। ਇੱਥੋਂ ਦਿਖਾਉਣਾ ਹੁਣ ਤੁਹਾਨੂੰ, ਦੇਖ ਲਓ, ਅੱਜ ਰਸਤਾ ਆ, ਸਾਰੇ ਘਰਾਂ 'ਚ ਬੈਠੇ ਲੋਕ। Thank you, thank you Nav Sangeet, thank you Jagowal, thank you Thakral. ਦੇਖ ਲਓ, ਟੈਕਸੀ ਦੇਖ ਲਓ ਭਰਾਵੋ, ਜਿਨ੍ਹਾਂ ਨੇ ਰੋਟੀ ਪਾਣੀ ਕਮਾਉਣਾ ਫਿਰ ਦੇਖ ਸਕਦੇ ਆ ਘਰ। ਆ ਦੇਖੋ ਟਾਇਰ ਤਿਲਕਦੇ ਗੱਡੀਆਂ ਦੇ, ਕਿਉਂਕਿ ਇੱਥੇ ਟਾਇਰ ਗਰਮੀ ਵਾਲੇ ਹੁੰਦੇ ਆ ਨਾ। ਤੇ thank you Mohan Lal ji. So share ਜ਼ਰੂਰ ਕਰਿਓ, ਬੇਨਤੀ ਆ ਸਭ ਨੂੰ ਹੱਥ ਜੋੜ ਕੇ ਬਾਰ-ਬਾਰ। ਤੇ ਆ ਜਾਓ, ਉਧਰ ਚੱਲਦੇ ਆ। ਬਾਈ 30 ਲੱਖ ਫੋਲੋਅਰ ਹੋ ਜਾਣੇ। Thank you Pandher ਵੀਰ, ਪਿਆਰ ਚਾਹੀਦਾ ਯਾਰ ਆਪਣੇ ਲੋਕਾਂ ਦਾ। ਜੇ 20 ਲੱਖ ਦਾ ਗਿਆ ਤਾਂ 30 ਲੱਖ ਕਰਾਂਗੇ। ਤੇਰੇ ਮੂੰਹ ਘੇ ਸ਼ੱਕਰ ਭਰਾ, ਤੁਹਾਡਾ ਪਿਆਰ ਚਾਹੀਦਾ ਯਾਰ। ਹੈਂ, ਉਹੀ ਗੱਲ ਆ ਮੇਰੇ ਕੋਲ, ਲਾਈਕ ਮੈਂ, ਕਿਉਂਕਿ ਬੰਦੇ ਨੂੰ ਪਤਾ ਹੁੰਦਾ ਆਪਣਾ। ਮੈਂ ਤੁਹਾਨੂੰ ਦੱਸਦਾ, ਜੇ ਕਿਸੇ ਦੀ ਲੋਟਰੀ ਨਿਕਲ ਜਵੇ, ਜੇ ਉਹ ਬੰਦੇ ਕੋਲ ਪੈਸਾ ਆਵੇ, ਉਹ ਨਹੀਂ ਬੰਦੇ ਤੋਂ ਸਾਂਭ ਹੋਣਾ, ਉਹ ਉਹਦੇ ਹੱਥੋਂ ਚਲ ਜਾਣਾ। ਹੁਣ ਜਿਹੜੇ ਬੰਦੇ 'ਚ ਹੁਨਰ ਆ, ਹਾਂਜੀ, ਉਹ ਜੇ ਉਹਦਾ ਕੋਈ ਮੰਨ ਲਾ ਕੋਈ ਚੀਜ਼ ਉਹਦੀ ਗਈ ਆ, ਜੇ ਉਹਦੇ 'ਚ ਹੁਨਰ ਆ, ਉਹਨੇ ਫੇਰ ਉਹ ਚੀਜ਼ ਉੱਥੇ ਖੜੀ ਕਰ ਲੈਣੀ, ਸਮਝੇ ਨਾ? ਜੇ ਕਿਸੇ ਨੂੰ ਬਾਈ ਚਾਂਸ ਕਿਸੇ ਨੂੰ ਕਿਸਮਤ ਨਾਲ 20 ਲੱਖ ਮਿਲਿਆ ਹੁੰਦਾ ਫੋਲੋਅਰ, ਉਹ ਨਹੀਂ ਸੀ ਉੱਤੋਂ ਦੁਬਾਰਾ ਹੋਣਾ। ਸਮਾਂ ਲੱਗ ਜੂਗਾ ਪਰ ਮੈਂ ਕਰਕੇ ਦਿਖਾਊਂਗਾ, ਠੀਕ ਆ ਨਾ? ਇਹ ਚੱਕਰ ਆ, ਬਸ ਲੋਕਾਂ ਦਾ ਪਿਆਰ ਚਾਹੀਦਾ, ਬਾਕੀ ਆਪਾਂ ਨੂੰ ਕੋਈ ਪਰਵਾਹ ਨਹੀਂ। ਭੇਡਾਂ ਦੀ ਮੈਂ ਮੈਂ ਕਰਾ ਕੇ ਰੱਖਣੀ ਆ। Thank you ਉਹੀ ਉੱਪਲ, thank you Thakral ਵੀਰੇ, thank you Goldy Ludhiana, ਤੇ thank you, thank you, thank you ਮਾਨ। ਤੇ ਚੱਕਰ ਪਤਾ ਕੀ ਹੈ ਦੂਜਾ, ਮੇਰਾ ਜਿਹੜਾ ਖਾਤਾ 20 ਲੱਖ ਵਾਲਾ ਉੱਡਿਆ ਕਿਉਂ? ਤਿੰਨ ਵਾਰੀ ਉੱਤੇ ਹੋਇਆ, ਤਿੰਨੇ ਹੀ ਵਾਰੀ ਮੈਂ ਆਪਣੇ ਸਿੰਘਾਂ ਸੂਰਮਿਆਂ ਦੀ ਗੱਲ ਕੀਤੀ। ਹਾਂਜੀ, ਸੋ ਆ 6 ਜਨਵਰੀ ਨੂੰ ਜਿੱਦਣ ਸਿੰਘਾਂ ਸੂਰਮਿਆਂ ਨੂੰ ਫਾਂਸੀ ਲਾਇਆ ਸੀ, ਜਿਨ੍ਹਾਂ ਨੇ ਪਾਪਣ ਸੋਧਾ ਲਾਇਆ ਸੀ 84 ਚ, ਉਦਣ ਉਹਨਾਂ ਦੀ ਦਿਖਾਈ ਤੇ ਉਦਣ ਉਹ ਤੀਜੀ ਵਾਰੀ ਹੋਇਆ। ਸੋ ਇਹ ਦੁੱਖ ਇਹ ਹੁੰਦਾ ਵੀ ਲੋਕ ਨਹੀਂ ਯਾਰ ਸਾਥ ਦਿੰਦੇ, ਹਨਾ। ਸੋ ਮੈਂ ਤਾਂ ਚਲੋ ਠੀਕ ਹੈ ਨਾ, ਸੋ ਇਹੀ ਆ, ਸਾਥ ਚਾਹੀਦਾ ਤੁਹਾਡਾ। ਸ਼ੇਅਰ ਕਰਿਆ ਕਰੋ ਵੱਧੋ ਵੱਧ, ਆਪਣੇ ਯਾਰਾਂ ਦੋਸਤਾਂ ਨੂੰ ਕਹੋ ਵੀ ਭਾਈ ਉਹਦਾ ਖਾਤਾ ਉੱਡ ਗਿਆ, ਫੋਲੋ ਕਰ ਲਓ ਦੁਬਾਰਾ, ਹੈਂ। ਇਹ ਚੱਕਰ ਆ, ਹੋਰ ਤਾਂ ਕੋਈ ਨਹੀਂ। ਕੋਈ ਨਹੀਂ ਆ, ਸਾਬੀ ਸਪੇਨ ਵਾਲਾ ਇੱਥੇ ਆਇਆ, ਹੁਣ ਮੈਂ ਚੱਲਾਂ ਇੱਕ ਮਹੀਨੇ ਲਈ ਘੁੰਮਣ। ਸੋ ਵੀਡੀਓ ਆਪਾਂ ਇੱਕ ਤੋਂ ਵੱਧ ਪਾਇਆ ਕਰਨੀ ਆ, ਆਪ ਹੀ ਕੰਮ ਰੁੜ ਪੈਣਾ ਆਪਣਾ, ਕੋਈ ਚੱਕਰ ਨਹੀਂ, ਤੁਹਾਡਾ ਸਾਥ ਚਾਹੀਦਾ। Thank you, thank you. ਹੋਰ ਜੀ ਸਭ ਠੀਕ ਠਾਕ ਆ? ਬੱਸ ਡਿੱਗੀ ਜਾਣੀ ਐ ਏਦਾਂ ਹੀ ਹੌਲੀ ਹੌਲੀ, ਰਾਤ ਦੀ ਪਈ ਓ ਆ ਤੇ ਹੁਣ ਇਹ ਸਵੇਰ ਤਾਈਂ, ਕੱਲ ਤਾਈਂ ਇਹ ਏਦਾਂ ਹੀ ਰਹਿਣੀ ਬੱਸ। ਸੋ ਜਿਹੜੇ ਮੈਂ ਗੱਲ ਕਰਦਾ ਨਿਊ ਫਾਊਂਡਲੈਂਡ ਵਾਲੀ, ਉੱਥੇ ਇਹੀ ਚੱਕਰ ਆ, ਉੱਥੇ ਤਾਂ ਨਹੀਂ ਲੋਕ ਰਹਿੰਦੇ ਕਿਉਂਕਿ ਉੱਥੇ ਸਨੋ ਬਹੁਤ ਪੈਂਦੀ ਆ। ਸੋ ਜਿਨ੍ਹਾਂ ਨੇ ਫਾਰਮ ਨਹੀਂ ਭਰਿਆ, ਮੈਂ ਮੋਬਾਈਲ ਆਪਣਾ ਦੇ ਦਿੰਨਾ। ਸੋ 778 891 6528, +1 ਲਾ ਕੇ ਮੇਰੇ ਤੋਂ ਫਾਰਮ ਲੈ ਲਓ, ਭਰ ਲਓ। ਪਤਾ ਨਹੀਂ ਹੁੰਦਾ ਕਿਸਮਤ ਦਾ, ਫਾਰਮ ਭਰਿਆ ਹੋਊ ਤਾਂ ਵੀਜ਼ਾ ਮਿਲੂ, ਠੀਕ ਆ। ਜਿਹਨੇ ਭਰਿਆ ਹੀ ਨਹੀਂ ਉਹਨੂੰ ਕਿੱਦਾਂ ਮਿਲ ਜੂ? ਉੱਥੇ ਇਹ ਚੱਕਰ, ਉੱਥੇ ਸਨੋ ਬਹੁਤ ਪੈਂਦੀ ਆ, ਤਾਂ ਨਹੀਂ ਉੱਥੇ ਕੋਈ ਰਹਿ ਕੇ ਖੁਸ਼ ਇੱਥੇ ਦਾ ਜਿਹੜਾ, ਸਮਝੇ? ਸੋ ਤਾਂ ਉਹ ਬਾਹਰਲੇ ਦੇਸ਼ਾਂ ਤੋਂ ਨਵੇਂ ਬੰਦੇ ਲਿਆਉਂਦੇ ਆ, ਠੀਕ ਆ ਨਾ? ਇੱਥੇ ਤਾਂ ਅੱਜ ਇੱਕ ਦਿਨ ਪੈ ਗਈ, ਪਰਸੋਂ ਨੂੰ ਮੈਂ ਤੁਹਾਨੂੰ ਆਹੀ ਸੜਕਾਂ ਦਿਖਾ ਦੂੰ, ਐਨ ਧੁੱਪ ਚੜ੍ਹੀ ਹੋਣੀ। ਇਹ ਚੱਕਰ ਆ ਵੀਰ ਮੇਰਿਓ। ਬਾਕੀ ਸਾਰੇ ਕੈਨੇਡਾ 'ਚ ਘਰ 2-2 ਲੱਖ ਦੇ ਆ, ਇੱਥੇ ਆਹ ਘਰ 20 ਲੱਖ ਦੇ ਆ, ਠੀਕ ਆ ਨਾ? ਇਹ ਚੱਕਰ ਆ, ਮੌਸਮ ਦੇ ਕਰਕੇ ਸਰੀ ਰਹਿੰਦੇ ਸਾਰੇ।
ਗੋਲਡੀ ਲੁਧਿਆਣਾ, thank you ਪ੍ਰਧਾਨ ਜੀ, thank you Singh Inder, thank you Pradeep Kumar, thank you Sunil. ਬਿਨੇ ਭਾਜੀ ਆਪਾਂ ਰਹਿ ਸਕਦੇ ਆ। ਨਹੀਂ, ਉਹ ਤਾਂ ਹੈ ਭਰਾਵੋ, ਹੁਣ ਇੰਡੀਆ 'ਚ ਜੇ ਤੁਹਾਡੀ ਮਿਹਨਤ ਦਾ ਮੁੱਲ ਹੀ ਨਹੀਂ ਮਿਲਦਾ, ਤੁਹਾਡੇ 'ਚ ਕੋਈ ਹੁਨਰ ਆ, ਤੁਸੀਂ ਕੰਮ ਇੰਨਾ ਵਧੀਆ ਕਰਦੇ, ਜੇ ਤੁਹਾਡਾ ਬਣਦਾ ਹੀ 12,000 ਰੁਪਈਆ, ਉਹਦਾ ਕੀ ਫਾਇਦਾ? ਇੱਥੇ ਮੁੱਲ ਮਿਲਦਾ ਮਿਹਨਤ ਦਾ, ਸਭ ਤੋਂ ਵੱਡੀ ਗੱਲ ਆ, ਮੁੱਲ ਮਿਲਦਾ ਮਿਹਨਤ ਦਾ। ਹੁਣ ਨਿਊ ਫਾਊਂਡਲੈਂਡ 'ਚ ਵੀ ਤੁਸੀਂ ਕਿਹੜਾ ਭਰਾਵੋ ਸੜਕਾਂ ਤੇ ਰਹਿਣਾ, ਰਹਿਣਾ ਤਾਂ ਕਮਰਿਆਂ 'ਚ ਹੀ ਆ, ਕੰਮ ਕਮਰਿਆਂ 'ਚ ਹੀ ਕਰਨਾ। ਸੋ ਮੈਂ ਤਾਂ ਕਹਿੰਦਾ ਬਾਈ ਮਿਲ ਜਵੇ ਵੀਜ਼ਾ ਵੀਰਾਂ ਭਰਾਵਾਂ ਨੂੰ। ਹਾਂਜੀ, ਮਲੇਰਕੋਟਲਾ ਲੱਕੀ, thank you ਜੀ, thank you, ਸ਼ੁਕਰੀਆ ਸਾਰਿਆਂ ਦਾ। ਤੇ ਸਭ ਨੂੰ ਬੇਨਤੀ, ਵੀਡੀਓ ਸ਼ੇਅਰ ਕਰੋ। ਸੋ ਇੰਨਾ ਮੈਂ, ਕਿਉਂਕਿ ਮੇਰਾ ਆਪਰੇਸ਼ਨ ਹੋਇਆ ਨਾ, ਸਾਰਿਆਂ ਨੂੰ ਪਤਾ, ਬੈਟਰੀ ਪਾਈ ਓ ਮੇਰੇ ਸਰੀਰ 'ਚ, ਇੰਨਾ ਟਾਈਮ ਮੈਂ ਬਾਹਰ ਰਹਿ ਨਹੀਂ ਸਕਦਾ। ਸੋ ਮੈਂ ਹੌਲੀ ਹੌਲੀ ਚਾਲੇ ਪਾ ਦੇਣੇ ਆ। ਹੁਣ ਸਭ ਨੂੰ ਬੇਨਤੀ ਆ ਹੱਥ ਜੋੜ ਕੇ, ਸ਼ੇਅਰ ਇਹ ਵੀਡੀਓ ਅੱਗ ਦੀ ਤਰ੍ਹਾਂ ਵਾਇਰਲ ਹੋਵੇ ਬਸ, ਸਾਰੇ ਪੰਜਾਬੀਆਂ ਦੇ ਫੋਨ 'ਚ ਜਾਣੀ ਚਾਹੀਦੀ ਆ। ਜਿੰਨੇ ਵੀ ਗਰੁੱਪ ਤੁਸੀਂ ਫੋਲੋ ਕੀਤੇ ਹੋ ਆ, ਇੱਕ ਵਾਰੀ ਸੁਨੇਹਾ ਲਾ ਦਿਓ ਵੀ ਭਾਈ ਭੇਡਾਂ ਦਾ ਕਾਲ ਫਿਰ ਤੋਂ ਆ ਰਿਹਾ ਆ, ਭੇਡਾਂ ਦੀ ਮੈਂ ਕਰਾਉਣ। ਠੀਕ ਆ ਵੀਰ ਮੇਰਿਓ। ਤੇ ਇੱਥੋਂ ਮਿੰਟ 'ਚ ਹੁਣ ਮੈਂ ਵੀਡੀਓ ਉਹ ਕਰਕੇ ਲਿੰਕ ਵੀ ਕਲਿੱਕ ਵਾਲਾ ਉਹ ਵੀ ਪਾ ਦਿੰਨਾ। ਵੀਡੀਓ ਜਦੋਂ ਮੁੱਕਣੀ ਕਲਿੱਕ ਵਾਲਾ। ਹੁਣ ਮੈਨੂੰ ਹੋਰ ਤਰ੍ਹਾਂ ਝੋਲਾ ਝੋਲਾ ਦਿਸਣ ਲੱਗ ਪਿਆ, ਕਿਉਂਕਿ ਮੇਰਾ ਸਰੀਰ, ਤੁਹਾਨੂੰ ਪਤਾ ਮੇਰਾ ਆਪਰੇਸ਼ਨ ਹੋਇਆ ਦਿਲ ਦਾ, ਨਹੀਂ ਝੱਲਦਾ ਇੰਨੀ ਸਰਦੀ। ਸੋ ਠੀਕ ਹੈ ਜੀ, ਉਹ ਦੇਖ ਲਓ, ਉਹ ਪੰਜਾਬੀ ਕੁੜੀ ਛਤਰੀ ਲੈ ਕੇ ਕੰਮ ਤੇ ਜਾ ਰਹੀ ਆ। ਸੋ ਮਿਹਨਤ ਵੀ ਬਹੁਤ ਕਰਦੀਆਂ, ਠੱਗਣੀਆਂ ਵੀ ਬਹੁਤ ਆ ਇੱਥੇ, ਸਾਰੇ ਤਰ੍ਹਾਂ ਦੀਆਂ ਕੁੜੀਆਂ, ਉਹ ਵੀ ਤੁਹਾਨੂੰ ਦੱਸਾਂਗੇ। ਓਕੇ ਵੀਰ ਮੇਰਿਓ। ਹਾਂਜੀ ਭਾਜੀ, ਨਿਊ ਫਾਊਂਡ ਆ ਬਾਈ ਕਹਿੰਦਾ ਬਈ ਹੇਅਰ ਵਾਲਾ, ਉਹ ਭਰਾਵਾ, ਇਹ ਜਿਹੜਾ ਨਾਈ ਭਾਈਚਾਰਾ ਸਭ ਤੋਂ ਜ਼ਿਆਦਾ ਪੈਸੇ ਇਹ ਕਮਾਉਂਦੇ, ਵਕੀਲਾਂ ਡਾਕਟਰਾਂ ਤੋਂ ਵੱਧ ਪੈਸਾ ਨਾਈ ਵੀਰ ਕਮਾਉਂਦੇ ਆ। ਇੱਕ ਬੰਦੇ ਤੋਂ 20 ਡਾਲਰ ਲੈਂਦੇ ਆ, ਸਮਝੇ? ਜੇ 100 ਜਣਾ ਵੀ ਕਰਤਾ, 2000 ਡਾਲਰ ਦਿਹਾੜੀ ਪਾਉਂਦੇ ਆ। 2000 ਡਾਲਰ ਦਾ ਹੋ ਗਿਆ 1.25 ਲੱਖ ਰੁਪਈਆ। ਹਾਂਜੀ, ਲੱਖ ਰੁਪਈਆ ਦਿਹਾੜੀ ਪਾਉਂਦਾ ਨਾਈ ਭਾਈਚਾਰਾ, ਸਭ ਤੋਂ ਜ਼ਿਆਦਾ ਪੈਸੇ ਨਾਈ ਵੀਰ ਕਮਾਉਂਦੇ ਆ। ਆਪਾਂ ਇਹਨੂੰ ਸ਼ਰਮ ਵਾਲਾ ਕੰਮ ਮੰਨਦੇ ਆ, ਇੱਥੇ ਨਾਈ ਵੀਰ ਬਹੁਤ ਪੈਸਾ ਕਮਾਉਂਦੇ ਆ। ਮੈਂ ਤਾਂ ਇਹੀ ਸਲਾਹ ਦਊਂ, ਜਿਹਨੇ ਕੈਨੇਡਾ ਆਉਣਾ ਬਾਈ, ਨਾਈ ਭਾਈਚਾਰੇ ਵਾਲਾ ਕੰਮ ਸਿੱਖ ਲਓ, ਤੁਹਾਡੀ ਬਹਿ ਜਾ ਬਹਿ ਜਾ ਹੋ ਜੂਗੀ। ਇਦਾਂ ਦਾ ਪੈਸਾ ਹੈ ਨਹੀਂ ਕਿਸੇ ਕੰਮ 'ਚ। ਠੀਕ ਹੈ ਜੀ, ਗੁੱਡ ਨਾਈਟ ਨਹੀਂ ਭਰਾਵੋ ਦੇਣੇ ਆ ਇੱਧਰ, ਕਹਿੰਦੇ ਵੀਰ ਜੀ ਗੁੱਡ ਨਾਈਟ। ਓਕੇ ਵੀਰ ਮੇਰਿਓ, ਸਾਰਿਆਂ ਨੂੰ ਹੁਣ ਬੇਨਤੀ ਆ ਹੱਥ ਜੋੜ ਕੇ, ਵੀਡੀਓ ਵੱਧੋ ਵੱਧ ਸ਼ੇਅਰ ਹੋਣੀ ਚਾਹੀਦੀ ਆ, ਸਭ ਨੂੰ ਪਤਾ ਲੱਗ ਜਾਵੇ ਵੀ ਇੰਦੀ ਦਾ ਨਵਾਂ ਖਾਤਾ ਆ, ਸਾਰੇ ਫੋਲੋ ਕਰ ਲਿਓ। ਤੇ ਸ਼ਾਮ ਨੂੰ ਮਿਲਦੇ ਆ, ਲਿੰਕ ਵੀ ਪਾ ਦਿੰਨਾ, ਉਹ ਵੀ ਕਲਿੱਕ ਕਰ ਦਿਓ। Thank you ਜੀ। ਤੇ ਜਾਂਦੇ ਜਾਂਦੇ ਭੇਡਾਂ ਦੀ, ਭੇਡਾਂ ਦੀ ਕਰਾ ਕੇ ਰੱਖਣੀ ਆ।
ਤੇ ਕੁੜੀਏ ਦੇਖੋ ਹੁਣ, ਪਤਾ ਕੀ ਗੱਲ ਆ, ਆਹ ਵੀ ਗੱਲ ਮਾੜੀ ਆ। ਹੁਣ ਰੋਡ ਆ, ਉਹ ਕਾਰ ਆ ਰਹੀ ਆ। ਮੈਂ ਤੁਹਾਨੂੰ ਹੁਣੇ ਆਹ ਦੇਖੋ, ਆਹ ਦੇਖੋ, ਆਹ ਕੁੜੀ ਨੇ ਕੰਨ 'ਚ ਹੈੱਡਫੋਨ ਲਾਏ ਹੋਣੇ ਆ, ਮੇਨ ਰੋਡ ਤੇ ਤੁਰਨ ਡਈ ਆ। ਤੁਸੀਂ ਦੱਸੋ ਕਿਹਦਾ ਕਸੂਰ ਹੁਣ? ਇਹਨੂੰ ਨਹੀਂ ਪਤਾ ਵੀ ਇਹ ਰੋਡ ਤੇ ਤੁਰ ਰਹੀ, ਹੈੱਡਫੋਨ ਲਾ ਕੇ ਫੋਨ ਦੇਖ ਰਹੀ ਆ। ਮੈਨੂੰ ਲੱਗਦਾ ਉਹਨੂੰ ਸੁਣ ਪਈ ਮੇਰੀ ਗੱਲ, ਹੁਣ ਤੇਜ਼ ਹੋ ਗਈ। ਪਿੱਛੇ ਹੁਣ ਕਾਰ ਆ ਰਹੀ ਆ, ਤੁਹਾਨੂੰ ਮੈਂ ਚੀਜ਼ ਦਿਖਾ ਕੇ ਜਾਨਾ। ਸੋ ਇੱਥੇ ਇਹ ਚੱਕਰ ਆ, ਬਹੁਤ ਸਾਰੀਆਂ ਹੀ ਕੁੜੀਆਂ 90% ਤੋਂ ਵੱਧ ਕੰਨਾਂ 'ਚ ਹੈੱਡਫੋਨ ਲਾਏ ਹੁੰਦੇ, ਦੇਖਦੀਆਂ ਫੋਨ ਹੁੰਦੀਆਂ, ਰੋਡ ਕ੍ਰਾਸ ਕਰਨ ਲੱਗੀਆਂ। ਜੇ ਆ ਕਾਰ ਸਿੱਧੀ ਗਈ ਹੁਣ ਤੁਸੀਂ ਦੇਖਿਓ, ਦੇਖਿਓ ਹੁਣ ਲੈ ਕੀ ਕਰੂ ਉਹ, ਰੋਡ ਦੇ ਗੱਭੇ ਤੁਰਦੀ ਪਈ ਆ। ਹੁਣ ਹੌਰਨ ਹੀ ਮਾਰੂ ਵੀ ਪਰਾਂ ਹੋ ਜਾ। ਲੈ ਦੱਸੋ ਕਿਹਦਾ ਕਸੂਰ ਹੁਣ ਦੱਸੋ ਭਾਈ, ਕੁੜੀ ਦਾ ਕਿ ਕਾਰ ਵਾਲੇ ਦਾ ਕਸੂਰ ਦੱਸੋ। ਲਓ ਦੱਸੋ ਹੁਣ, ਜੇ ਹੌਰਨ ਮਾਰਿਆ ਉਹਨੂੰ ਗੁੱਸਾ ਕਰਨਾ। ਦੱਸੋ ਕਿਹਦਾ ਕਸੂਰ ਬਾਈ, ਤੁਸੀਂ ਦੱਸਿਓ, ਕੁੜੀ ਦਾ ਕਿ ਕਾਰ ਦਾ ਕਸੂਰ? ਆਹ ਲਓ, ਕੀ ਕਰੇ ਇਨਸਾਨ ਯਾਰ। ਦੱਸੋ ਭਾਈ, ਕੁੜੀ ਦਾ ਕਸੂਰ ਕਿ ਕਾਰ ਦਾ? ਹੁਣ ਹੋਈ ਸਾਈਡ ਨੂੰ, ਦੇਖ ਲਓ ਹੈਂ। ਇੱਥੇ ਇਦਾਂ ਹੀ ਕਰਦੀਆਂ ਜ਼ਿਆਦਾਤਰ, ਸਾਰੀਆਂ ਨਹੀਂ, ਜ਼ਿਆਦਾ ਇਦਾਂ ਹੀ ਕਰਦੀਆਂ। ਕੰਨਾਂ 'ਚ ਹੈੱਡਫੋਨ ਹੁੰਦੇ ਆ, ਨਿਗਾਹ ਮੋਬਾਈਲ ਵੱਲ ਹੁੰਦੀ ਆ ਤੇ ਰਾਜਾ ਸਮਝ ਕੇ ਤੁਰਦੀਆਂ ਆ। ਜੋ ਸੱਚ ਆ ਤੁਹਾਨੂੰ ਆਪਾਂ ਦਿਖਾ ਦਿੱਤਾ। ਦੱਸਿਓ ਭਾਈ ਕਿਹਦਾ ਕਸੂਰ ਸੀ ਹੁਣ? ਠਕਰਾਲ ਕਹਿੰਦਾ ਕੁੜੀ ਦਾ ਕਸੂਰ। ਚਲੋ ਦੱਸੋ ਭਾਈ ਕਿਹਦਾ ਕਸੂਰ ਸੀ ਹੁਣ ਵੀਰ ਮੇਰੇ, ਤੁਸੀਂ ਦੱਸੋ। ਨਮਨ ਕਹਿੰਦਾ ਤੇਰਾ ਕਸੂਰ ਆ। ਠੀਕ ਆ ਵੀਰੇ, ਮੇਰਾ ਤਾਂ ਹੈਗਾ ਹੀ ਆ। ਹਾਂਜੀ, ਸੁਸ਼ੀਲ ਕਹਿੰਦਾ ਕੁੜੀ ਦਾ। ਦੱਸਿਓ ਵੀਰ ਮੇਰੇ ਤੇ ਸ਼ੇਅਰ ਕਰਿਓ ਸਾਰੇ ਪਾਸੇ ਵੀਡੀਓ ਤੇ ਖਾਤਾ ਵੀ ਫੋਲੋ ਕਰਿਓ। ਦੱਸਿਓ ਕਿਹਦਾ ਕਸੂਰ ਆ ਤੇ ਮਿਲਦੇ ਆ ਫਿਰ, ਕਲਿੱਕ ਵੀ ਕਰ ਦਿਓ। Thank you ਸਾਰਿਆਂ ਨੂੰ। ਸ਼ੇਅਰ ਕਰਿਓ ਵੱਧੋ ਵੱਧ, ਸ਼ੇਅਰ ਕਰਿਓ ਵੱਧੋ ਵੱਧ ਤੇ ਫੋਲੋ ਵੀ। ਸ਼ੁਕਰੀਆ।